ਮੈਨੂੰ نا ਲੋਕ ਅਕਸਰ ਕਹਿ ਦਿੰਦੇ ਨੇ ਵੀ ਯਾਰ, ਤੇਰੇ ਕੋਲ ਨੌਕਰੀ ਏ ਤੇ ਤੂੰ ਵਾਹੀ ਛੱਡ ਦੇ, ਠੇਕੇ ਦੇ ਦੇ ਪੈਲੀ। ਇਹ ਤੋਂ ਮੈਨੂੰ ਇੱਕ ਗੱਲ ਯਾਦ ਆਈ। ਇੱਕ ਵਾਰੀ ਨਾ ਜੋਤਸ਼ੀਆਂ ਨੇ ਐਲਾਨ ਕਰਤਾ ਵੀ ਅਗਲੇ 7 ਸਾਲ ਮੀਂਹ ਨਹੀਂ ਪੈਣਾ। ਚਲੋ ਜੀ, ਕਿਸਾਨਾਂ ਨੇ ਆਪਦੇ ਹਲ ਹੁਲ ਸਾਂਭ ਤੇ ਵੀ 7 ਸਾਲ ਮੀਂਹ ਤੇ ਪੈਣਾ ਨਹੀਂ, ਵਾਹੀ ਕਰਕੇ ਕੀ ਕਰਨਾ ਏ। ਇੱਕ ਕਿਸਾਨ ਸੀ, ਉਹਨੇ ਹਲ ਹੁਲ ਆਪਦੇ ਸਾਂਭ ਤੇ 3-4 ਦਿਨ ਬੈਠਾ ਰਿਹਾ। 3-4 ਦਿਨਾਂ ਬਾਅਦ ਉਹਦੇ ਖਿਆਲ ਆਇਆ ਵੀ ਯਾਰ, ਜੇ 7 ਸਾਲ ਮੀਂਹ ਨਾ ਪਿਆ ਤੇ 7 ਸਾਲਾਂ ਨੂੰ ਤੇ ਮੈਂ ਆਪਦੇ ਹਲ ਸੰਦ ਵਗੈਰਾ ਚਲਾਉਣਾ ਹੀ ਭੁੱਲ ਜਾਊਂਗਾ। ਚਲੋ ਜੀ, ਉਹਨੇ ਬਲਦ ਜੋਏ, ਪੰਜਾਲੀ 'ਚ ਦਿੱਤੇ ਤੇ ਹਲ ਰੱਖਿਆ ਮੋਢੇ ਤੇ, ਤੇ ਚਲ ਗਿਆ ਖੇਤ। ਉਹ ਵਾਹੁਣ ਲੱਗ ਗਿਆ। ਉੱਤੇ ਨਾ ਸੁੱਕੇ ਬੱਦਲ ਘੁੰਮਦੇ ਫਿਰਨ, ਪਵੇ ਨਾ ਕੋਈ ਵੀ। ਤੇ ਚਲੋ, ਕਿਸਾਨ ਆਪਦਾ ਹਲ ਵਾਹੁੰਦਾ ਰਿਹਾ। ਇੱਕ ਬੱਦਲ ਨੇ ਕਿਸਾਨ ਨੂੰ ਦੇਖਿਆ। ਬੱਦਲ ਕਿਸਾਨ ਦੇ ਨੇੜੇ ਹੋ ਗਿਆ। ਬੱਦਲ ਬੋਲਿਆ, ਆਂਹਦਾ ਵੀ ਤੈਨੂੰ ਪਤਾ ਨਹੀਂ ਕੁਛ? ਆਂਹਦਾ ਕੀ? ਵੀ 7 ਸਾਲ ਅਸੀਂ ਵਰ੍ਹਨਾ ਤੇ ਹੈ ਨਹੀਂ, ਤੂੰ ਐਵੇਂ ਵਾਹੀ ਜਾਂਦਾ ਐ ਪੈਲੀ। ਕਿਸਾਨ ਕਹਿੰਦਾ ਵੀ ਮੈਨੂੰ ਪਤਾ ਏ ਵੀ 7 ਸਾਲ ਤੁਸੀਂ ਨਹੀਂ ਵਰ੍ਹਨਾ, ਮੈਂ ਵੀ ਪਹਿਲਾਂ ਹਲ ਰੱਖਤੇ ਸੀ, ਪਰ ਫਿਰ ਮੈਂ ਸੋਚਿਆ, ਆਂਹਦਾ ਵੀ ਜੇ 7 ਸਾਲ ਮੈਂ ਹਲ ਵਾਹਿਆ ਹੀ ਨਾ, ਤੇ ਮੈਂ ਤੇ 7 ਸਾਲਾਂ ਨੂੰ ਹਲ ਵਾਹੁਣਾ ਹੀ ਭੁੱਲ ਜਾਊਂਗਾ, ਆਪਦਾ ਕੰਮ ਹੀ ਭੁੱਲ ਜਾਊਂਗਾ। ਫੇਰ ਵੀਰੇ ਬੱਦਲ ਨੇ ਸੋਚਿਆ ਵੀ ਯਾਰ, ਆਂਹਦਾ ਇਹੀ ਤਾਂ ਗੱਲ ਆਪਣੇ ਨਾਲ ਆ, ਜੇ 7 ਸਾਲ ਆਪਾਂ ਵਰ੍ਹੇ ਨਾ, ਆਪਾਂ ਨੂੰ ਤੇ ਵਰ੍ਹਨਾ ਹੀ ਭੁੱਲ ਜਾਣਾ ਵਾ। ਇੰਨੇ ਨੂੰ ਫਿਰ ਉਹ ਬੱਦਲ ਨਾ ਜਚਾ ਕੇ ਵਰ੍ਹਿਆ। ਸੋ ਦੋਸਤੋ, ਇਸ ਕਹਾਣੀ ਦਾ ਮਤਲਬ ਸੀਗਾ ਵੀ ਆਪਾਂ ਨੂੰ ਨਾ ਮਿਹਨਤ ਕਰਦੇ ਰਹਿਣਾ ਚਾਹੀਦਾ ਏ। ਜੇ ਆਪਾਂ ਜ਼ਮੀਨ ਨੂੰ ਵੇਖ ਲੈ, ਹੁਣ ਲੋਕੀ ਠੇਕੇ ਦੇ ਦਿੰਦੇ ਨੇ, ਅਖੇ ਜੀ income ਆ ਗਈ, ਉਹਨੂੰ ਕਿਤੇ ਇਨਵੈਸਟ ਕਰ ਦਾਂਗੇ। ਖੇਤੀ ਨੂੰ income ਜਾਂ ਇਨਵੈਸਟ ਇਹਨਾਂ ਚੀਜ਼ਾਂ ਲਈ ਨਾ ਲਓ। ਖੇਤੀ ਇਹ ਢਿੱਡ ਭਰਨ ਵਾਲੀ ਆਪਣੀ ਕੰਮ, ਖੇਤੀ ਇੱਕ ਲੋਕਾਂ ਦਾ ਢਿੱਡ ਭਰਨ ਵਾਲਾ ਕੰਮ ਏ, ਅਨਾਜ ਉਗਾਉਣ ਵਾਲਾ ਕੰਮ ਏ। ਇਹ ਇਕੱਲੀ ਆਮਦਨ ਵਾਲਾ ਕੰਮ ਨਹੀਂ। ਆਮਦਨ ਤੇ ਚਲੋ ਆਪਣੀ ਆਜੀਵਿਕਾ ਲਈ ਜ਼ਰੂਰੀ ਏ, ਜਦੋਂ ਆਪਾਂ ਵਾਹਵਾਂਗੇ, ਬੀਜਾਂਗੇ, ਆਮਦਨ ਆਊਗੀ ਤੇ ਆਪਣਾ ਵੀ ਪਰਿਵਾਰ ਚੱਲੀ ਜਾਊਗਾ, ਲੋਕਾਂ ਦੇ ਢਿੱਡ ਭਰੀ ਜਾਣਗੇ। ਸੋ ਦੋਸਤੋ, ਕੰਮ ਕਰੋ, ਕੰਮ ਕਰਕੇ, ਮਿਹਨਤ ਕਰਕੇ ਪੈਸਾ ਕਮਾਉਣ 'ਚ ਕੋਈ ਹਰਜ ਨਹੀਂ ਹੈਗਾ।